ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਪੇਜ G N T Bargari. ਲਓ ਬਾਈ ਜੀ, ਆਪਾਂ ਜਿਹੜਾ ਅੱਠ ਸੌ ਪਚਵੰਜਾ ਐਕਸਐਮ ਤਿਆਰ ਕਰ ਰਹੇ ਹਾਂ, ਸੋ ਉਸ ਟਰੈਕਟਰ ਦੇ ਜਿਹੜੇ ਸਲੀਬਾਂ ਵਾਲੇ ਬਲੌਕ ਵਾਲੇ, ਜਿਹੜਾ ਕਿ ਆਪਣਾ ਜਿਨ੍ਹਾਂ ਦੇ ਵਿੱਚ ਸਲੀਬਾਂ ਪੈਂਦੀਆਂ ਹੁੰਦੀਆਂ, ਸੋ ਉਹਦੇ ਬੁਸ਼ ਵੀ ਆਪਣੇ ਲਾਉਣੇ ਪਏ। ਲਓ ਜੀ, ਆਪਾਂ ਜਿਹੜਾ ਪਾਰਟਸ ਸੀਗਾ ਸਾਰਾ Swaraj ਦਾ ਐਕਸਐਮ ਦਾ ਲੈ ਲਿਆ ਸੀ ਬਾਈ ਤੋਂ, ਤੇ ਸੋ ਇਸ ਤੋਂ ਬਾਅਦ ਆਪਾਂ ਜੋ ਖਰਾਦ ਦਾ ਵਰਕ ਕਰਵਾਉਣਾ ਸੀ ਉਹ ਕਰਵਾ ਕੇ ਤੇ ਚੱਲ। ਲਓ ਬਾਈ ਜੀ, ਆਪਣੇ ਬਾਲ ਦੇ ਬੁਸ਼ ਲੱਗ ਕੇ ਆ ਗਏ ਸੀਗੇ, ਆ ਤੁਸੀਂ ਚੈੱਕ ਕਰ ਸਕਦੇ ਹੋ। ਵੀ ਟਰੈਕਟਰ ਦਾ ਇੰਜਨ ਓਵਰਆਲ ਕਰਵਾਉਂ, ਠੀਕ ਆ, ਉਹਦੇ ਵਿੱਚ ਜਿਹੜਾ ਆਇਲ ਪੰਪ ਹੁੰਦਾ ਸੱਜਣੋ, ਉਹਦੇ ਵਿੱਚ ਜਿਹੜੇ ਗੀਅਰ ਪੰਪ ਆ ਕੰਪਲੀਟ ਹੀ ਆਪਾਂ ਨੂੰ ਬਦਲਣਾ ਚਾਹੀਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਪੇਜ G N T Bargari ਤੇ। ਉਮੀਦ ਕਰਦਾ ਸਾਰੇ ਸੱਜਣ ਠੀਕ ਹੋਣਗੇ। ਲਓ ਜੀ, ਅੱਜ ਦੀ ਗੱਲਬਾਤ ਕਰਦੇ ਆਪਾਂ ਤੁਹਾਡੇ ਨਾਲ ਜੋ ਕਿ ਇੱਕ ਐਕਸਐਮ ਟਰੈਕਟਰ ਆਪਾਂ ਸੇਵੇ ਵਾਲੇ ਤੋਂ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਇੰਜਨ ਵਗੈਰਾ ਦੀ ਜੌਬ ਕਰ ਰਹੇ ਹਾਂ ਅੱਠ ਸੌ ਪਚਵੰਜਾ ਐਕਸਐਮ ਦੀ। ਤੇ ਸੋ ਸੱਜਣੋ, ਆਪਣਾ ਉਸ ਟਰੈਕਟਰ ਦਾ ਜਿਹੜਾ ਪਾਰਟ ਸੀ ਤੁਹਾਨੂੰ ਕੱਲ੍ਹ ਵਾਲੇ ਵਲੌਗ ਦੇ ਵਿੱਚ ਦਿਖਾਇਆ ਆਪਾਂ, ਸਾਰਾ ਵਾਸ਼ ਹੋ ਗਿਆ, ਤੇ ਬਾਕੀ ਤੁਹਾਨੂੰ ਨਾਲ ਨਾਲ ਉਸ ਇੰਜਨ ਬਾਰੇ ਇਨਫੋਰਮੇਸ਼ਨ ਦਿੰਦੇ ਰਹਿੰਦੇ ਆ ਅੱਡ ਅੱਡ ਪਾਰਟ ਬਾਰੇ। ਠੀਕ ਹੈ ਜੀ। ਚਲੋ ਅੱਜ ਦੇ ਵਲੌਗ ਦੇ ਵਿੱਚ ਆਪਾਂ ਉਸ ਟਰੈਕਟਰ ਦੀ ਕ੍ਰੈਂਕਸ਼ਾਫਟ ਦੇ ਵਿੱਚ ਥੋੜੀ ਜਿਹੀ ਦਿੱਕਤ ਆ, ਕਿਉਂਕਿ ਆਪਾਂ ਗ੍ਰਾਈਂਡ ਕਰਵਾ ਕੇ ਲਿਆਂਦੀ ਸੀ, ਇੱਕ ਤਾਂ ਉਹਨੂੰ ਠੀਕ ਕਰਵਾ ਕੇ ਲਿਆਉਣਾ ਆਪਾਂ ਕੋਟਕਪੂਰੇ ਤੋਂ, ਤੇ ਬਾਕੀ ਉਹਦੇ ਐਲ ਪੰਪ ਦੇ ਵਿੱਚ ਇੱਕ ਦਿੱਕਤ ਆ, ਉਹ ਵੀ ਆਪਾਂ ਠੀਕ ਕਰਵਾ ਕੇ ਲਿਆਉਣੀ ਆ। ਤੇ ਚਲੋ ਚੱਲਦੇ ਆਂ ਆਪਾਂ ਕੋਟਕਪੂਰੇ, ਤੇ ਬਾਕੀ ਆ ਕੇ ਆਪਾਂ ਤੁਹਾਨੂੰ ਉਹਦੀ ਫਿਟਿੰਗ ਵਗੈਰਾ ਦਿਖਾਵਾਂਗੇ ਕਿੱਦਾਂ ਆਪਾਂ ਨੂੰ ਕ੍ਰੈਂਕ ਵਗੈਰਾ ਫਿੱਟ ਕਰਦੇ ਆ। ਤੇ ਸੋ ਵਲੌਗ ਨਾਲ ਤੁਸੀਂ ਜੁੜ ਰਹੇ ਹੋ। ਬਾਕੀ ਜੋ ਵਰਕਸ਼ਾਪ ਤੇ ਕੰਮ ਆਇਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਇੱਕ ਆਇਸ਼ਰ ਟਰੈਕਟਰ ਆਇਆ ਜਿਹਦੇ ਵਿੱਚ ਆਪਾਂ ਗੇਅਰ ਵਗੈਰਾ ਦੀ ਜੌਬ ਕਰ ਰਹੇ ਆ, ਤੇ ਇੱਧਰ ਜਿਹੜਾ ਫੋਰ ਟਰੈਕਟਰ ਆਪਾਂ ਅੰਕਲ ਜੀ ਦਾ ਤਿਆਰ ਕਰ ਰਹੇ ਆ ਬਾਹਰੋਂ ਆ, ਕਿਉਂਕਿ ਨਾਮ ਉਹਨਾਂ ਦਾ ਨਹੀਂ ਦੱਸ ਸਕਦੇ ਕਿਉਂਕਿ ਆਪਣਾ ਸੀਕ੍ਰੇਟ ਰੱਖਿਆ ਹੋਇਆ ਹੈਗਾ, ਕਿਉਂਕਿ ਉਹਨਾਂ ਨੇ ਕਿਹਾ ਸੀ ਆਪਣੇ ਵੀਡੀਓ ਦੇ ਵਿੱਚ ਨਾਮ ਵਗੈਰਾ ਨਹੀਂ ਪਾਉਣਾਗਾ, ਕਿਉਂਕਿ ਇਹ ਗਿਫਟ ਕਰਨਾ ਕਿਸੇ ਨੂੰ ਟਰੈਕਟਰ। ਤੇ ਸੋ ਉਸ ਟਰੈਕਟਰ ਦਾ ਵੀ ਆਪਣਾ ਪੇਂਟ ਦਾ ਵਰਕ ਚੱਲੀ ਜਾਂਦਾਗਾ ਤੇ ਹੋਈ ਜਾਂਦੀਆਂ ਓਕੇ ਦੀਆਂ ਰਿਪੋਰਟਾਂ ਪੂਰੀਆਂ। ਇੱਧਰ ਇੱਕ ਦੋ ਸੌ ਪੈਂਹਠ ਟਰੈਕਟਰ ਸੀਗਾ, ਸੋ ਇਸ ਟਰੈਕਟਰ ਦਾ ਵੀ ਅੱਜ ਸੁਬਾਹ ਐਕਸੀਡੈਂਟ ਹੋ ਗਿਆ ਸੀਗਾ ਟਰੱਕ ਦੇ ਨਾਲ, ਤੇ ਸੋ ਇਹਦਾ ਸਪੈਂਡਲ ਵਗੈਰਾ ਟੁੱਟ ਗਿਆ ਸੀ। ਸੋ ਆਪਣਾ ਇਹ ਵੀ ਆਪਣੇ ਕੋਲੇ ਅੱਜ ਆਇਆਗਾ, ਕਿਉਂਕਿ ਟਰੈਕਟਰ ਅੱਜ ਸੁਬਾਹ ਸੁਬਾਹ ਹੀ ਧੁੰਦ ਹੋਣ ਕਾਰਨ ਕਰਕੇ ਐਕਸੀਡੈਂਟ ਹੋ ਗਿਆ ਸੀਗਾ, ਟਰੱਕ ਵੱਜਣ ਕਾਰਨ ਕਰਕੇ ਟਰਾਲੀ ਦੇ ਵਿੱਚ। ਤੇ ਚਲੋ ਚੱਲਦੇ ਹਾਂ ਆਪਾਂ, ਜੋ ਐਕਸਐਮ ਦਾ ਜੋ ਕੰਮ ਰਹਿੰਦਾ ਆਪਾਂ ਕਰਵਾ ਕੇ ਲੈ ਕੇ ਆਉਂਦੇ ਹਾਂ। ਲਓ ਬਾਈ ਜੀ, ਆਪਾਂ ਜਿਹੜਾ ਅੱਠ ਸੌ ਪਚਵੰਜਾ ਐਕਸਐਮ ਤਿਆਰ ਕਰ ਰਹੇ ਹਾਂ, ਸੋ ਉਸ ਟਰੈਕਟਰ ਦੇ ਜਿਹੜੇ ਸਲੀਬਾਂ ਵਾਲੇ ਬਲੌਕ ਵਾਲੇ, ਜਿਹੜਾ ਕਿ ਆਪਣਾ ਜਿਨ੍ਹਾਂ ਦੇ ਵਿੱਚ ਸਲੀਬਾਂ ਪੈਂਦੀਆਂ ਹੁੰਦੀਆਂ, ਸੋ ਉਹਦੇ ਬੁਸ਼ ਵੀ ਆਪਣੇ ਲਾਉਣੇ ਪਏ, ਕਿਉਂਕਿ ਇਹ ਬੁਸ਼ ਵਗੈਰਾ ਜਿਹੜੇ ਸੀਗੇ ਇਹ ਕੱਟੇ ਹੋਏ ਸੀਗੇ, ਤੇ ਸੋ ਆਪਾਂ ਇਹ ਵੀ ਲਾਉਣ ਲਈ ਬਾਈ ਕੋਲੇ ਆਏ ਸੀਗੇ, ਕਿਉਂਕਿ ਆਪਾਂ ਜੋ ਵੀ ਬਰੀਕੀ ਗੱਲਾਂ ਦੇ ਵਿੱਚ ਹਰ ਬਰੀਕੀ ਐਟਮ ਦੇ ਵਿੱਚ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਕੰਮ ਕਰਨ ਵੇਲੇ, ਕਿਉਂਕਿ ਇਹ ਜਦੋਂ ਇੰਜਨ ਓਵਰਆਲ ਹੋਇਆ ਇਹ ਵੀ ਨਹੀਂ ਲੱਗੇ ਸੀਗੇ, ਕਿਉਂਕਿ ਇਸ ਟਰੈਕਟਰ ਦੇ ਵਿੱਚ ਪਾਣੀ ਦੀ ਕੁਝ ਮਾਤਰਾ ਸੀਗੀ ਇੰਜਨ ਦੇ ਵਿੱਚ, ਤੇ ਉਹਦਾ ਸੋ ਕਾਰਨ ਸੀਗਾ ਆਪਣੇ ਜਿਹੜੇ ਬਲੋਕ ਦੇ ਵਿੱਚ ਬੁਸ਼ ਲਾਉਣ ਵਾਲੇ ਸੀਗੇ, ਨਹੀਂ ਤਾਂ ਆਪਾਂ ਨੂੰ ਬਲੋਕ ਬਦਲਣਾ ਪੈਣਾ ਸੀ। ਜੇ ਬਲੋਕ ਬਦਲਣ ਦੀ ਬਜਾਏ ਫਿਰ ਆਪਾਂ ਨੂੰ ਇਹਦੇ 'ਚ ਬੁਸ਼ ਹੀ ਸਸਤੇ ਪੈਂਦੇ ਸੀਗੇ, ਕਿਉਂਕਿ ਬੁਸ਼ਾਂ ਤੇ ਸਾਰਾ ਪੰਦਰਾਂ ਸੋਲਾਂ ਸੌ ਲੱਗਣਾ ਸੀ, ਬਲੋਕ ਇਹਦਾ ਚੌਦਾਂ ਹਜ਼ਾਰ ਦਾ ਕੰਪਨੀ ਦਾ।
ਤੇ ਬੁਸ਼ ਲਵਾ ਲਵਾ ਕੇ ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਵਰਕਸ਼ਾਪ, ਕਿਉਂਕਿ ਇਹ ਬੁਸ਼ਾਂ ਦੇ ਵਿੱਚ ਆਪਣਾ ਸਲੀਬਾਂ ਵਾਲੇ ਜਿਹੜੇ ਰਬੜ ਰਿੰਗ ਲੱਗਦੇ ਆ, ਉਹਨਾਂ ਨੇ ਆਪਣਾ ਲੱਗਣਾ ਹੁੰਦਾਗਾ, ਠੀਕ ਹੈ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਇਹ ਪਾਲਿਸ਼ ਚਾਹੀਦੇ ਹੁੰਦੇ ਆ। ਇੱਧਰ ਬਾਈ ਵੈਲਡਿੰਗ ਕਰੀ ਜਾਂਦਾ ਤੇ ਇੱਕ ਆਇਲ ਪੰਪ ਦਾ ਕੰਮ ਵੀ ਆਪਾਂ ਨੂੰ ਕਰਵਾਉਣਾ ਪੈਣਾ, ਕਿਉਂਕਿ ਆਇਲ ਪੰਪ ਦੇ ਵਿੱਚ ਪ੍ਰੋਬਲਮ ਆ ਗਈ, ਠੀਕ ਆ ਜੀ। ਇੱਕ ਕ੍ਰੈਂਕ ਆਪਾਂ ਦੁਬਾਰਾ ਲੈ ਕੇ ਆਉਣੀ ਪਈ, ਕਿਉਂਕਿ ਇਹਦੇ ਵਿੱਚ ਟੱਕ ਵਗੈਰਾ ਲੱਗੇ ਹੋਏ ਸੀਗੇ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਦੁਬਾਰਾ ਲਿਆਉਣੀ ਪਈ। ਇੱਕ ਆਇਲ ਪੰਪ ਦੀ ਜਿਹੜੀ ਗਰਾਰੀ ਆ, ਆਊਟ ਚੱਲਦੀ ਆ, ਆ ਤੁਸੀਂ ਦੇਖ ਸਕਦੇ ਹੋ ਆਊਟ ਚੱਲਦੀ ਆ, ਕਿਉਂਕਿ ਇਹੋ ਜਿਹੀਆਂ ਬਰੀਕੀ ਆਈਟਮਾਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ ਗਾ। ਤੇ ਬਾਕੀ ਦਾ ਚਲੋ ਕੰਮ ਆਪਣਾ ਕਰਾ ਕੇ ਕੰਪਲੀਟ, ਤੇ ਫਿਰ ਉਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ ਤੇ ਵਰਕਸ਼ਾਪ ਚੱਲ ਕੇ ਤੇ ਦਿਖਾਵਾਂਗੇ ਤੁਹਾਨੂੰ ਇਸ ਟਰੈਕਟਰ ਦੀ। ਲਓ ਜੀ, ਆਪਾਂ ਜਿਹੜਾ ਪਾਰਟਸ ਸੀਗਾ ਸਾਰਾ Swaraj ਦਾ ਐਕਸਐਮ ਦਾ ਲੈ ਲਿਆ ਸੀ ਬਾਈ ਤੋਂ, ਤੇ ਸੋ ਇਸ ਤੋਂ ਬਾਅਦ ਆਪਾਂ ਜੋ ਖਰਾਦ ਦਾ ਵਰਕ ਕਰਵਾਉਣਾ ਸੀ ਉਹ ਕਰਵਾ ਕੇ ਤੇ ਚੱਲਦੇ ਹਾਂ ਆਪਾਂ ਵਰਕਸ਼ਾਪ ਤੇ ਵਰਕਸ਼ਾਪ ਚੱਲ ਕੇ ਤੁਹਾਨੂੰ ਸਾਰੀ ਇਹਦੀ ਫਿਟਿੰਗ ਦਿਖਾਉਂਦੇ ਹਾਂ। ਤੇ ਇੱਧਰ ਬਾਈ ਜੀ ਤੋਂ ਲੈਣ ਆਏ ਸੀਗੇ ਸਮਾਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਤੇ ਇਹ ਤਾਂ ਫਿਰ ਐਕਸਐਮ ਦਾ ਸਮਾਨ ਹੈ।
ਹਾਂ, ਓਰੀਜਨਲ Swaraj ਦਾ ਸੌ ਪਰਸੈਂਟ ਸਮਾਨ ਕੰਪਨੀ ਰੇਟ ਦੇ ਉੱਤੇ ਹਮੇਸ਼ਾ ਸਾਡੇ ਕੋਲ ਅਵੇਲੇਬਲ ਰਹਿੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਬਾਕੀ ਕੰਪਨੀਆਂ ਆਪਾਂ ਬਹੁਤ ਕਰਦੇ ਆ ਨਾ ਹੋਰ ਵੀ।
ਹਾਂ ਹਾਂ ਬਿਲਕੁਲ, ਜੌਨ ਡੀਅਰ ਤੋਂ ਲੈ ਕੇ ਆਈਸ਼ਰ ਤੱਕ, Swaraj, ਸੋਨਾਲੀਕਾ ਹੈ ਨਾ, ਮਹਿੰਦਰਾ ਦੇ ਸਾਰੇ ਬ੍ਰਾਂਡ, ਪਲੱਸ ਸੋਫੀਮਾ ਦੇ ਓਰੀਜਨਲ ਫਿਲਟਰ ਕਾਰਾਂ ਵਾਸਤੇ, ਹੁੰਡਾਈ ਕਾਰ ਦੇ ਓਰੀਜਨਲ ਪੁਰਜ਼ਿਆਂ ਦੀ ਏਜੰਸੀ ਆਪਣੇ ਕੋਲੇ ਹੈ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਹੂੰ
ਇਸ ਨਾਮ ਨਾਲ ਹਰ ਤਰ੍ਹਾਂ ਦਾ ਵੈਰਾਈਟੀ ਕੰਪਨੀ ਦੇ ਤੇਲ ਦੀ। ਥੱਲੇ ਕਰ ਦੋ ਮੜੀ ਆ, ਸਭ ਜੈਨੂਇਨ ਬ੍ਰਾਂਡ ਤੇਲ ਹੈ, ਕੋਈ ਖੁੱਲਾ ਤੇਲ ਨਹੀਂ।
ਹਾਂ ਹਾਂ, ਦੇਖੋ ਆ ਦੇਖੋ। ਹੂੰ ਇਧਰ ਬਾ ਸ਼ਿਕਾਰੀ ਦਾ ਘਰ ਵੀ ਆਈ ਜਾਂਦਾ ਨਾ ਵਿੱਚ ਚੂਹਿਆਂ ਦਾ
ਠੀਕ ਹੈ। ਕਿਹੜਾ ਸ਼ਿਕਾਰੀ ਦਾ? ਅੱਛਾ, ਉਹ ਫੜਨੇ ਪੈਂਦੇ।
ਫੜਨੇ ਪੈਂਦੇ ਆ। ਠੀਕ ਆ, ਆ ਵੇਖੋ ਬਾਈ ਇੱਕ ਸ਼ਿਕਾਰ ਵੀ ਨਾਲ ਕਰਦੇ ਨਾ ਕਣੀ।
ਹਾਂ, ਇਹ ਫੜਨੇ ਪੈਂਦੇ ਆ।
ਠੀਕ ਹੈ,
ਰਾਤ ਨੂੰ ਬੱਚੇ ਨਾ ਭੁ- ਭੁੱਲ ਜਾਂਦੇ ਖਾਣਾ ਵਿੱਚ ਦੁਕਾਨ ਤੇ, ਉਹ ਫਿਰ ਸ਼ਾਮ ਨੂੰ ਆ ਜਾਂਦੇ ਰਾਤ ਨੂੰ ਨਿੰਬੂ ਲੈ ਕੇ।
ਹਾਂ ਠੀਕ ਹੈ। ਹੂੰ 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 ਠੀਕ ਹੈ, ਠੀਕ ਹੈ। ਚਲੋ ਸੱਜਣੋ, ਬਾਕੀ ਚਲੋ ਇਹ ਤਾਂ ਹਾਸੇ ਮਜ਼ਾਕ ਦੀਆਂ ਗੱਲਾਂ, ਤੇ ਚਲੋ ਚੱਲ ਕੇ ਤੇ ਫਿਰ ਤੁਹਾਨੂੰ ਵਰਕਸ਼ਾਪ ਤੇ ਦਿਖਾਉਂਦੇ ਆ ਸਾਰਾ। ਲਓ ਬਾਬੇ, ਜਿਹੜਾ ਆਇਲ ਪੰਪ ਸੀ ਆਪਾਂ ਇਹ ਕੰਪਨੀ ਦਾ ਆਪਾਂ ਲਿਆਂਦਾ ਸੀ ਬਾਈ ਭੋਲੇ ਤੋਂ, ਕਿਉਂਕਿ ਇਹਦਾ ਜਿਹੜਾ ਆਇਲ ਪੰਪ ਸੀਗਾ ਉਹਦੇ ਵਿੱਚ ਪ੍ਰੋਬਲਮ ਨਿਕਲੀ ਆ। ਕਾਰਨ ਕੀ, ਜਦੋਂ ਆਪਾਂ ਇਹਦੀ ਗਰਾਰੀ ਨੂੰ ਉੱਪਰ ਚੜਾ ਦਿੰਦੇ ਆ ਗਰਾਰੀ ਨੂੰ, ਤਾਂ ਤੁਹਾਨੂੰ ਦਿਖਾਇਆ ਅੱਗੇ ਵੀ ਮੈਂ ਵੈਜਾ ਵੈਜਾ ਮਾਰਦੀ ਆ ਗਰਾਰੀ, ਐਸ ਲੋਟ ਆਊਟ ਚੱਲਦੀ ਆ। ਕਾਰਨ ਕੀ, ਆ ਜਗ੍ਹਾ ਤੋਂ ਗਰਾਰੀ ਦਾ ਚੱਲੀ ਵੀ ਆ, ਇੱਥੋਂ ਇਹਦਾ ਸਾਈਜ਼ ਲੈਸ ਹੈਗਾ, ਤੇ ਸੋ ਜਿਹਦੇ ਕਾਰਨ ਕਰਕੇ ਫਿਰ ਆਪਾਂ ਇਹਦਾ ਆਇਲ ਪੰਪ ਕੰਪਲੀਟ ਕੰਪਨੀ ਦਾ ਹੀ ਯੂਜ਼ ਕਰਾਂਗੇ, ਕਿਉਂਕਿ ਕਈ ਸੱਜਣਾ ਦੇ ਮਨ ਦੇ ਵਿੱਚ ਆਉਂਦੇ ਜਦੋਂ ਆਪਾਂ ਇੰਜਨ ਓਵਰਹਾਲ ਕਰਾਉਂਦੇ ਆ, ਉਹਦੇ ਵਿੱਚ ਤੁਸੀਂ ਇਹਦੀਆਂ ਗਰਾਰੀਆਂ ਵਗੈਰਾ ਕੱਲੀਆਂ ਨਵੀਆਂ ਪਾ ਦਿੰਦੇ ਹੋ, ਪਰ ਲੇਕਿਨ ਜਿਹੜੀਆਂ ਗਰਾਰੀਆਂ ਵਗੈਰਾ ਹੁੰਦੀਆਂ ਮਿੱਤਰੋ ਉਹ ਬਿਲਕੁਲ ਦੇਸੀ ਹੁੰਦੀਆਂ ਗਾ, ਆਮ ਕੰਪਨੀ ਦੀਆਂ। ਕਦੇ ਵੀ ਤੁਸੀਂ ਜਦੋਂ ਟਰੈਕਟਰ ਇੰਜਨ ਓਵਰਹਾਲ ਕਰੋ ਕਿਸੇ ਵੀ ਟਰੈਕਟਰ ਦਾ, ਚਾਹੇ Swaraj ਦਾ ਹੋਵੇ ਚਾਹੇ ਹੋਰ ਕੰਪਨੀ ਦਾ ਟਰੈਕਟਰ ਹੋਵੇ, ਉਹਦਾ ਕੰਮ ਪੰਪ ਦਾ ਆਇਲ ਪੰਪ ਦਾ ਨਾ ਕਰਵਾਇਆ ਕਰੋ, ਤਾਂ ਜੋ ਉਹਦੇ ਵਿੱਚ ਜਿਹੜਾ ਪਾਰਟਸ ਆ ਉਹ ਆਮ ਮਿਲਦਾਗਾ, ਓਰੀਜਨਲ ਨਹੀਂ ਮਿਲਦਾ। ਕਹਿਣ ਦਾ ਮਤਲਬ ਜਿਹੜਾ ਆਇਲ ਪੰਪ ਆਪਾਂ ਨੂੰ ਕੰਪਲੀਟ ਹੀ ਲਾਉਣਾ ਪੈਂਦਾਗਾ, ਠੀਕ ਆ ਜੀ। ਤੇ ਚਲੋ ਆਪਾਂ ਇਹਦਾ ਆਇਲ ਪੰਪ ਦਾ ਜਿਹੜਾ ਪਾਰਟਸ ਹੈਗਾ ਉਹ ਬਾਈ ਨੂੰ ਦੇ ਚੱਲੇ ਕੰਪਲੀਟ ਆਇਲ ਪੰਪ, ਠੀਕ ਹੈ। ਤੇ ਆਇਲ ਪੰਪ ਕੰਪਲੀਟ ਦੇ ਕੇ ਤੇ ਫਿਰ ਉਸ ਤੋਂ ਬਾਅਦ ਚੱਲਦੇ ਆਪਾਂ ਵਰਕਸ਼ਾਪ। ਬਾਕੀ ਤੁਹਾਨੂੰ ਆਇਲ ਪੰਪ ਦਿਖਾ ਦਿੰਦੇ ਆ, ਖੋਲੀ ਮਾੜਾ ਜਿਹਾ, ਕਿਉਂਕਿ ਬਾਈ ਨੂੰ ਪਤਾ ਹੀ ਹੈ, ਕਿਉਂਕਿ ਆਇਲ ਪੰਪ ਆਪਾਂ ਨਵਾਂ ਹੀ ਲਾਉਂਦੇ ਆ ਨਾ ਬਾਈ।
ਹਾਂਜੀ ਬਾਈ ਜੀ, ਜਮਾ ਨਵਾਂ।
ਹਾਂ, ਕਿਉਂਕਿ ਆਇਲ ਪੰਪ ਸੱਜਣੋ ਆਪਾਂ ਕੰਪਲੀਟ ਨਵਾਂ ਹੀ ਯੂਜ਼ ਕਰਦੇ ਆ, ਤੁਸੀਂ ਦੇਖ ਸਕਦੇ ਹੋ ਸਾਰਾ ਕੰਪਲੀਟ। ਕਿਉਂਕਿ ਬਾਈ ਜਿਹੜਾ ਕੱਲੀਆਂ ਕੱਲੀਆਂ ਗਰਾਰੀਆਂ ਦੇਸੀ ਆਉਂਦੀਆਂ ਨਾ, ਹਾਂ ਚੱਲਦੀਆਂ ਨਹੀਂ ਉਹ, ਇਸ ਕਾਰਨ ਕਰਕੇ ਸੱਜਣੋ ਕੋਈ ਵੀ ਜਦੋਂ Swaraj ਟਰੈਕਟਰ ਦਾ ਕਹਿਣ ਦਾ ਮਤਲਬ ਇੰਜਨ ਓਵਰਹਾਲ ਕਰੋ, ਉਹਦੇ ਵਿੱਚ ਆਇਲ ਪੰਪ ਨਵਾਂ ਹੀ ਯੂਜ਼ ਕਰਿਆ ਕਰੋ। ਤੇ ਚਲੋ ਆਪਾਂ ਬਾਈ ਨੂੰ ਦੇਤਾ ਆਇਲ ਪੰਪ ਨਵਾਂ। ਤੇ ਇੱਕ ਇਹਦੀ ਕ੍ਰੈਂਕ ਦੇ ਵਿੱਚ ਫਾਲਟ ਸੀਗਾ, ਤੇ ਇੱਧਰ ਜਿਹੜੇ ਬਾਲ ਸੀਗਾ ਇਹਦੇ ਵੀ ਬਾਈ ਬੁਸ਼ ਲਾਈ ਜਾਂਦਾ ਬੋਰ ਕਰਕੇ ਵਿੱਚੋਂ। ਲਓ ਬਾਈ ਜੀ, ਆਪਣੇ ਬਾਲ ਦੇ ਬੁਸ਼ ਲੱਗ ਕੇ ਆ ਗਏ ਸੀਗੇ, ਆ ਤੁਸੀਂ ਚੈੱਕ ਕਰ ਸਕਦੇ ਹੋ, ਕਿਉਂਕਿ ਇਹ ਬੁਸ਼ ਆਪਣੇ ਲਾਉਣੇ ਬਹੁਤ ਜ਼ਰੂਰੀ ਹੁੰਦੇ ਆ। ਕਾਰਨ ਕੀ? ਕਿਉਂਕਿ ਇਹਦੇ ਵਿੱਚ ਪਾਣੀ ਰਲਣ ਦੀ ਮੁੜ ਕੇ ਸ਼ਿਕਾਇਤ ਰਹਿ ਜਾਂਦੀ ਹੈ, ਠੀਕ ਆ ਜੀ। ਕਿਉਂਕਿ ਇਹ ਤੁਸੀਂ ਇੰਜਨ ਫਿੱਟ ਕਰਨ ਵੇਲੇ ਕਦੇ ਵੀ ਗਲਤੀ ਨਾ ਕਰਿਆ ਕਰੋ, ਬਾਕੀ ਬੁਸ਼ ਵਗੈਰਾ ਇਹਦੇ ਲਵਾਇਆ ਕਰੋ ਜਦੋਂ ਅਸੀਂ Swaraj ਟਰੈਕਟਰ ਦਾ ਇੰਜਨ ਫਿੱਟ ਕਰੀਏ, ਠੀਕ ਆ ਜੀ। ਤੇ ਇੱਕ ਆਇਲ ਪੰਪ ਵੀ ਇਹਦਾ ਸ਼ਾਫਟ ਵਿੰਗੀ ਸੀਗੀ, ਜਿਹਦੇ ਕਾਰਨ ਕਰਕੇ ਫਿਰ ਤੁਹਾਨੂੰ ਆਇਲ ਪੰਪ ਵੀ ਆਪਾਂ ਨੂੰ ਬਦਲਣਾ ਪਿਆ। ਉਹ ਬਾਈ ਲੈ ਕੇ ਆਇਆ ਸੀਗਾ ਤੇ ਫੜਾਉਣ ਆਇਆ ਸੀਗਾ। ਕਿਉਂ ਬਾਈ, ਕਿੰਨੀ ਕੁ ਵਿੰਗੀ ਸੀ ਸ਼ਾਫਟ ਫਿਰ?
ਹਾਂਜੀ, ਸ਼ਾਫਟ ਤਾਂ ਵਾਹਵਾ ਵਿੰਗੀ ਸੀਗੀ।
ਠੀਕ ਹੈ ਬਾਈ ਜੀ। ਆਪਣਾ ਜਿਹੜਾ Swaraj ਟਰੈਕਟਰ ਐਕਸਮ ਤਿਆਰ ਕਰ ਰਹੇ ਆ, ਸੋ ਕਹਿਣ ਦਾ ਮਤਲਬ ਆਪਣਾ ਹਜੇ ਤੱਕ ਸਮਾਨ ਹੀ ਵਾਸ਼ ਹੋਇਆ। ਕਾਰਨ ਕੀ ਆ, ਉਹਦੇ ਵਿੱਚ ਕੁਝ ਆਪਾਂ ਨੂੰ ਪ੍ਰੋਬਲਮ ਆ ਗਈ ਸੀਗੀ। ਇੱਕ ਤਾਂ ਥੋੜੀ ਜਿਹੀ ਕ੍ਰੈਂਕ ਦੇ ਵਿੱਚ ਪ੍ਰੋਬਲਮ ਸੀਗੀ, ਉਹ ਤੁਹਾਨੂੰ ਬਲੌਗ ਦੇ ਵਿੱਚ ਦਿਖਾਈ। ਇੱਕ ਇਹਦੇ ਜਿਹੜਾ ਬਲੌਕ ਹੁੰਦਾ ਸਲੀਪਾਂ ਵਾਲਾ, ਇਹਦੇ ਵਿੱਚ ਪ੍ਰੋਬਲਮ ਆ ਗਈ ਸੀਗੀ। ਨੰਬਰ ਤਿੰਨ ਤੇ ਆਪਣੀ ਆਇਲ ਪੰਪ ਦੇ ਵਿੱਚ ਪ੍ਰੋਬਲਮ ਆ ਗਈ ਸੀਗੀ, ਜਿਹਦੇ ਕਾਰਨ ਕਰਕੇ ਆਪਣਾ ਅੱਜ ਦਾ ਜਿਹੜਾ ਕੰਮ ਆ, ਜਿਹੜਾ ਵਰਕ ਆ, ਸਾਰਾ ਪੈਂਡਿੰਗ ਹੋ ਗਿਆ। ਬਾਕੀ ਜਿਹੜਾ ਆਪਾਂ ਹਿੰਦੁਸਤਾਨ ਤੁਸੀਂ ਦੇਖਿਆ ਸੀ ਆਪਣਾ ਇੱਧਰ ਖੜਾ ਸੀਗਾ, ਸੋ ਉਹਦੇ ਵਿੱਚ ਜੈਕ ਵਗੈਰਾ ਦੀ ਆਪਾਂ ਫਿਟਿੰਗ ਕੀਤੀ ਅੱਜ, ਤੇ ਜਿਹਦੇ ਕਾਰਨ ਕਰਕੇ ਆਪਣਾ ਅੱਜ ਟਾਈਮ ਇਸ ਟਰੈਕਟਰ ਦੇ ਉੱਪਰ ਨਹੀਂ ਲੱਗਿਆ। ਤੇ ਸੋ ਤੁਹਾਨੂੰ ਕੱਲ ਵਾਲੇ ਵਲੌਗ ਦੇ ਵਿੱਚ ਦਿਖਾਊਂਗਾ ਇਸ ਟਰੈਕਟਰ ਦੇ ਇੰਜਨ ਦੀ ਫਿਟਿੰਗ ਸਾਰੀ, ਸਾਰਾ ਸ਼ੁਰੂ ਤੋਂ ਲੈ ਕੇ ਕ੍ਰੈਂਕ ਤੋਂ ਫਿੱਟ ਕਰਨ ਤੋਂ ਲੈ ਕੇ ਪਿਸਟਨ ਦੀ ਸੈਟਿੰਗ ਕਰਨ ਤੱਕ, ਸਟਾਰਟ ਕਰਨ ਤੱਕ ਤੇ ਟੈਸਟ ਡਰਾਈਵ ਤੱਕ, ਤੁਹਾਨੂੰ ਸਾਰੇ ਵਲੌਗਾਂ ਦੇ ਵਿੱਚ ਤੁਹਾਨੂੰ ਇਸ ਜਾਣਕਾਰੀ ਫੁੱਲ ਦਿਆਂਗੇ ਸੱਜਣੋ, ਠੀਕ ਆ ਜੀ। ਬਾਕੀ ਤੁਹਾਨੂੰ ਮੋਟਾ ਮੋਟਾ ਦੱਸ ਦਈਏ ਇਹਦੇ ਵਿੱਚ ਬੋਸ਼ ਆਪਾਂ ਕਿਉਂ ਲਵਾਏ ਆ। ਨੇੜੇ ਕਰ ਕੈਮਰਾ। ਇਹਦੇ ਵਿੱਚ ਆ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਿੱਚ ਪ੍ਰੋਬਲਮ ਆ ਗਈ ਸੀਗੀ ਟਰੈਕਟਰ ਨਾਲ ਜਦੋਂ ਆਪਾਂ ਖੋਲਿਆ, ਇਹਦੇ ਵਿੱਚ ਪਾਣੀ ਦੀ ਮਾਤਰਾ ਸੀਗੀ ਟਰੈਕਟਰ ਦੇ ਵਿੱਚ। ਫਿਰ ਉਦੋਂ ਆਪਾਂ ਸਲੀਬਾਂ ਇਹਦੀਆਂ ਪੱਟੀਆਂ ਨਹੀਂ ਸੀ, ਲਾਈਨਰ ਪੱਟੇ ਨਹੀਂ ਸੀਗੇ, ਜਿਹਦੇ ਕਾਰਨ ਕਰਕੇ ਫਿਰ ਆਪਾਂ ਨੂੰ ਪਤਾ ਨਹੀਂ ਚੱਲਿਆ। ਜਦੋਂ ਆਪਾਂ ਵਾਸ਼ ਕੀਤਾ, ਬਲੌਕ ਨੂੰ ਵਾਸ਼ ਕੀਤਾ ਤੇ ਸਲੀਬਾਂ ਆਪਾਂ ਇਹਦੀਆਂ ਪੱਟੀਆਂ, ਤੇ ਆਪਾਂ ਉਹਦੇ ਵਿੱਚ ਦੇਖਿਆ ਕਿ ਇਹਦੇ ਵਿੱਚ ਪਾਣੀ ਦੀ ਮਾਤਰਾ ਸੀਗੀ। ਪਾਣੀ ਦੀ ਮਾਤਰਾ ਹੋਣ ਕਾਰਨ ਕਰਕੇ ਫਿਰ ਆਪਾਂ ਨੂੰ ਇਹਦੇ ਬੁਸ਼ ਲਾਉਣੇ ਸਮਝ ਜ਼ਰੂਰੀ, ਕਿਉਂਕਿ ਇਹਦੇ ਵਿੱਚ ਬਲੌਕ ਬਹੁਤ ਜ਼ਿਆਦਾ ਕੱਟਿਆ ਵਾ ਸੀਗਾ, ਠੀਕ ਆ ਜੀ। ਬਾਕੀ ਇੱਕ ਤੁਹਾਨੂੰ ਦੱਸਦੇ ਆ, ਇਹਦੇ ਵਿੱਚ ਜਿਹੜਾ ਆਪਾਂ ਆਇਲ ਪੰਪ ਆ, ਆ ਤੁਸੀਂ ਚੈੱਕ ਕਰ ਸਕਦੇ ਹੋ। ਇਹਦਾ ਆਇਲ ਪੰਪ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਵੀ ਉਹਦੇ ਵਿੱਚ ਆਪਣੀ ਸ਼ਾਫਟ ਆ ਜਿਹੜੀ ਉਹ ਖਰਾਬ ਹੋਈ ਵੀ ਸੀਗੀ ਸੱਜਣੋ।
ਇੱਕ ਤੁਹਾਨੂੰ ਇਹਦੇ ਵਿੱਚ ਇਨਫੋਰਮੇਸ਼ਨ ਦੀ ਗੱਲ ਦੱਸਾਂ, ਕਿਉਂਕਿ ਜਦੋਂ ਵੀ ਤੁਸੀਂ ਆਪਣਾ ਇੰਜਨ ਓਵਰਹਾਲ ਕਰਵਾਓ, ਕਿਉਂਕਿ ਮਕੈਨਿਕ ਵੀਰਾਂ ਨੂੰ ਤਾਂ ਆਪਣਿਆਂ ਨੂੰ ਸਾਰਿਆਂ ਨੂੰ ਪਤਾ, ਆਪਾਂ ਗੱਲਬਾਤ ਕਰਦੇ ਰਹਿੰਦੇ ਕਸਟਮਰ ਵੀਰਾਂ ਨਾਲ, ਬਾਕੀ ਜਿਹੜੇ ਸਟੂਡੈਂਟ ਵੀਰ ਜਿਹੜੇ ਆਪਣੀ I T I ਦੇ ਵਿੱਚ ਆਪਣੀ ਵੀਡੀਓ ਨੂੰ ਵੱਡੀ ਸਕਰੀਨ ਦੇ ਉੱਪਰ ਦਿਖਾਇਆ ਜਾਂਦਾ ਅੰਮ੍ਰਿਤਸਰ ਏਰੀਏ ਦੇ ਵਿੱਚ, ਠੀਕ ਹੈ ਜੀ। ਕਿਉਂਕਿ ਆਪਣੇ ਨਾਲ ਕੁਝ ਟੀਚਰ ਵੀ ਜੁੜੇ ਨੇ, ਇਹ ਜਿਹੜੇ ਆਪਣੇ I T I ਕਰਾਉਂਦੇ ਨੇ ਇਹਨਾਂ ਦੀ ਮਕੈਨੀਕਲ ਲਾਈਨ ਦੀ, ਠੀਕ ਹੈ ਜੀ। ਸੋ ਉੱਥੇ ਆਪਣੀ ਵੀਡੀਓ ਨੂੰ ਦਿਖਾਇਆ ਜਾਂਦਾ, ਤਾਂ ਆਪਾਂ ਵਾਰ-ਵਾਰ ਤੁਹਾਨੂੰ ਇਸ ਵਲੌਗ ਦੇ ਵਿੱਚ ਜਾਂ ਹਰ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਦੀ ਜਾਣਕਾਰੀ ਅਸੀਂ ਦਿੰਦੇ ਰਹਿੰਦੇ ਹਾਂ। ਜਦੋਂ ਤੁਸੀਂ ਆਪਣੇ Swaraj ਟਰੈਕਟਰ ਦਾ ਜਾਂ ਕਿਸੇ ਵੀ ਟਰੈਕਟਰ ਦਾ ਇੰਜਨ ਓਵਰਹਾਲ ਕਰਵਾਓ, ਠੀਕ ਆ, ਉਹਦੇ ਵਿੱਚ ਜਿਹੜਾ ਆਇਲ ਪੰਪ ਹੁੰਦਾ ਸੱਜਣੋ, ਉਹਦੇ ਵਿੱਚ ਜਿਹੜੇ ਗੇਅਰ ਆ ਜਾਂ ਉਹਦੇ ਵਿੱਚ ਪਾਰਟਸ ਆ, ਤੇ ਉਹ ਆਪਾਂ ਨੂੰ ਕਦੇ ਵੀ ਲੋਕਲ ਨਹੀਂ ਪਾਉਣੇ ਚਾਹੀਦੇ, ਕਿਉਂਕਿ ਅੱਜ ਕੱਲ੍ਹ ਜਿਹੜੇ ਉਹਦੇ ਵਿੱਚ ਗੇਅਰ ਆਉਂਦੇ ਆ ਸੈਨਿਕ ਵਗੈਰਾ ਕੰਪਨੀ ਦੇ ਆਉਂਦੇ ਆ, ਪਰ ਲੇਕਿਨ ਹੈ ਮਟੀਰੀਅਲ ਬਹੁਤ ਵਧੀਆ ਦੇ, ਪਰ ਲੇਕਿਨ ਜੋ ਸਾਡੇ ਕੋਲੇ ਵਰਕ ਜਿਹੜੇ ਵੀ ਇੰਜਨ ਦਾ ਹੁੰਦਾ ਜਾਂ ਜੋ ਭਰਾ ਆਪਣੇ ਕੋਲੇ ਕੰਮ ਕਰਾਉਂਦੇ ਨੇ, ਅਸੀਂ ਉਹਦੇ ਵਿੱਚ ਜਿਹੜੇ ਗੇਅਰ ਆ ਉਹਦੇ ਪੰਪ ਦੇ, ਆਇਲ ਪੰਪ ਦੇ, ਉਹ ਆਪਾਂ ਕਦੇ ਵੀ ਪੁਰਾਣੇ ਜਾਂ ਆਪਾਂ ਦੇਸੀ ਯੂਜ਼ ਨਹੀਂ ਕਰਦੇ, ਕੰਪਲੀਟ ਆਇਲ ਪੰਪ ਹੀ ਆਪਾਂ ਯੂਜ਼ ਕਰਦੇ ਹਾਂ, ਠੀਕ ਆ ਜੀ। ਕਹਿਣ ਦਾ ਮੇਰਾ ਮਤਲਬ ਸਿੱਧੇ ਸ਼ਬਦਾਂ ਤੇ ਜਿਹੜਾ ਆਇਲ ਪੰਪ ਆ ਉਹਦੇ ਵਿੱਚ ਗੇਅਰ ਵਗੈਰਾ ਨਾ ਪਵਾਇਆ ਕਰੋ, ਕੰਪਲੀਟ ਆਇਲ ਪੰਪ ਨੂੰ ਹੀ ਨਵਾਂ ਪਾਉਣਾ ਚਾਹੀਦਾ, ਤਾਂ ਜੋ ਤੁਹਾਨੂੰ ਇਹਦੇ ਵਿੱਚ ਪ੍ਰੋਬਲਮ ਨਾ ਆਵੇ, ਠੀਕ ਆ ਜੀ, ਕਦੇ ਵੀ। ਤੇ ਬਾਕੀ ਇਹਦੇ ਵਿੱਚ ਆਇਲ ਪ੍ਰੈਸ਼ਰ ਵੀ ਵਧੀਆ ਬਣਿਆ ਰਵੇ, ਤੇ ਤਾਂ ਜੋ ਸਾਰੇ ਪਾਰਟਾਂ ਨੂੰ ਆਪਣਾ ਨੂੰ ਆਇਲ ਜਿਹੜਾ ਫੁੱਲ ਮਿਲਦਾ ਰਵੇ, ਠੀਕ ਆ ਜੀ। ਤੇ ਬਾਕੀ ਤਾਂ ਆਪਾਂ ਹਿੰਦੁਸਤਾਨ ਟੈਸਟ ਕਰ ਲਿਆ ਸੀਗਾ, ਬਾਕੀ ਤੁਹਾਨੂੰ ਵੀਡੀਓ ਦੂਜੇ ਕੈਮਰਾ ਕਰਕੇ ਦਿਖਾ ਦਿੰਦੇ ਆ। ਬਾਕੀ ਹਨੇਰਾ ਹੋ ਗਿਆ ਵੀਡੀਓ ਬਣਾਉਂਦੇ ਬਣਾਉਂਦੇ, ਤੇ ਸੋ ਉਸ ਤੋਂ ਬਾਅਦ ਕਰਾਂਗੇ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਤੇ ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਨਿਗਾਹ ਮਰਾ ਦਈਏ ਤੇ ਫਿਰ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ। ਤੇ ਚਲੋ ਬਾਕੀ ਆਪਾਂ ਇਹਨੂੰ ਕੱਲ੍ਹ ਨੂੰ ਫਿੱਟ ਕਰਾਂਗੇ, ਠੀਕ ਆ ਜੀ। ਤੇ ਸੋ ਇਸ ਤੋਂ ਬਾਅਦ ਆਪਣਾ ਜਿਹੜਾ ਹਿੰਦੁਸਤਾਨ ਸੀ ਬਾਈ ਦੀਪ ਸਿੰਘ ਵਾਲੇ ਤੋਂ ਆਇਆ ਸੀਗਾ, ਸੋ ਇਸ ਟਰੈਕਟਰ ਦਾ ਵੀ ਆਪਣਾ ਵਰਕ ਆ ਸਾਰਾ ਡਨ ਹੋ ਗਿਆ, ਠੀਕ ਆ ਜੀ। ਵਰਕ ਡਨ ਹੋਣ ਤੋਂ ਬਾਅਦ ਫਿਰ ਆਪਾਂ ਦਾ ਕੁਝ ਇਹਦੇ ਜੈਕ ਵਗੈਰਾ ਦੀ ਵੀ ਫਿਟਿੰਗ ਕੀਤੀ, ਜਿਹਦੇ ਕਾਰਨ ਕਰਕੇ ਆਪਣਾ ਟਰੈਕਟਰ ਥੋੜਾ ਜਿਹਾ ਲੇਟ ਹੋ ਗਿਆ ਸੀਗਾ। ਆ ਜੈਕ ਵਗੈਰਾ ਆਪਾਂ ਇਹਦੇ ਫਿੱਟ ਕੀਤਾ ਗਾ ਤੇ ਪੇਂਟ ਪੂੰਟ ਵੀ ਆਪਾਂ ਨਾਲ ਹੀ ਮਿਲਾਤਾ ਇਹਦਾ, ਠੀਕ ਆ ਜੀ। ਬਾਕੀ ਥ੍ਰੀ ਸਪੀਡ ਵੀ ਤੁਹਾਨੂੰ ਦੱਸਿਆ ਆਪਾਂ ਕਰਤੀਆਂ ਓਕੇ ਦੀਆਂ ਰਿਪੋਰਟਾਂ ਪੂਰੀਆਂ, ਠੀਕ ਆ। ਤੇ ਇਧਰ ਭਰਾ ਨੂੰ ਹਨੇਰਾ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਫਿਰ ਹਨੇਰਾ ਹੀ ਹੋ ਗਿਆ ਅੱਜ ਐ।
ਸਰ, ਅੱਜ ਰਾਤ ਨੂੰ ਹੀ ਲੈ ਕੇ ਜਾਣਾ।
ਅੱਛਾ, ਰਾਤ ਨੂੰ ਲਈ ਜਾਣਾ, ਠੀਕ ਆ।
ਹਾਂ
ਵਾਹ ਕੇ ਵੇਖ ਲਿਆ, ਠੀਕ ਆ ਅੱਗੇ ਨਾਲੋਂ?
ਹਾਂ, ਬਹੁਤ ਵਧੀਆ।
ਠੀਕ ਆ, ਠੀਕ ਆ। ਤੇ ਬਾਕੀ ਕਿਸੇ ਕਾਰਨ ਕਰਕੇ ਵੀਡੀਓ ਨਹੀਂ, ਕਿਉਂਕਿ ਮੋਬਾਈਲ ਆਪਣਾ ਦੁਕਾਨ ਤੇ ਰਹਿ ਗਿਆ ਸੀ ਨਾ, ਨਹੀਂ ਤਾਂ ਤੁਹਾਨੂੰ ਵਲੌਗ ਦੇ ਵਿੱਚ ਸੱਜਣੋਂ ਇਸ ਟਰੈਕਟਰ ਦਾ ਆਪਾਂ ਦਿਖਾਉਣਾ ਸੀ ਕਿਵੇਂ ਆਪਣੀ ਭੱਠੀ ਲਾਲ ਕਰਦਾ ਸੀਗਾ।
ਹਾਂ,
ਤੇ ਹੋਰ ਖੁਸ਼ ਆ ਬਾਈ? ਬਾਕੀ ਗੇਅਰ ਗੂਰ ਦੀ ਫਿਟਿੰਗ ਕਿਵੇਂ ਲੱਗੀ ਤੈਨੂੰ?
ਪੂਰਾ ਖੁਸ਼ ਹਾਂ। ਸਭ ਕੁਝ ਓਕੇ ਰਿਪੋਰਟ ਆ ਬਾਈ, ਓਕੇ ਰਿਪੋਰਟ ਆ ਬਾਈ ਸਾਰਾ।
ਠੀਕ ਆ, ਕਲੱਚ ਕਲੁੱਚ ਓਕੇ ਆ? ਠੀਕ ਆ। ਤਾਂ ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਆਇਆਂ ਨੂੰ, ਕਹਿਣ ਦਾ ਮਤਲਬ ਸਾਡੀ ਦੁਕਾਨ ਤੇ ਆਏ ਆ ਤੁਸੀਂ, ਸਾਨੂੰ ਰਿਜ਼ਕ ਦਿੱਤਾ, ਬਹੁਤ ਬਹੁਤ ਧੰਨਵਾਦ ਤੁਹਾਡਾ।
ਆਉਂਦੀ ਰਿਹਾ ਕਰਾਂਗੇ,
ਅੱਛਾ, ਆਉਂਦੇ ਰਿਹਾ ਕਰਾਂਗੇ, ਠੀਕ ਆ, ਹਰ ਵਲੌਗ ਦੇ ਵਿੱਚ,
ਹਰ ਵਲੌਗ ਤੇ ਆਇਆ ਕਰਾਂਗੇ।
ਠੀਕ ਆ, ਹਰ ਵਲੌਗ ਚ ਨਾ। ਚੱਲ ਠੀਕ ਆ, ਕਿਉਂਕਿ ਇਹ ਭਰਾ ਦਾ ਕੰਮ ਆ ਤੁਹਾਡਾ ਫੈਂਸ ਦਾ ਹੀ, ਠੀਕ ਆ।
ਹਾਂਜੀ ਹਾਂਜੀ।
ਇਹ ਬਾਈ ਆਪਣੇ ਲਾਗ ਹੀ ਲਾਗਲੇ ਪਿੰਡ ਆਉਂਦਾ ਰਹਿੰਦਾ ਹੈਗਾ, ਬਾਕੀ ਇਧਰ ਪਿੰਡਾਂ 'ਚ ਵਿੱਚ ਇਹਨਾਂ ਨੂੰ ਫਿਰ ਕਿਸ਼ਤਾਂ ਵਗੈਰਾ ਇਕੱਠੀਆਂ ਕਰਨ ਲਈ ਆਉਣਾ ਪੈਂਦਾ ਹੈਗਾ।
ਤੇ ਚਲੋ ਬਾਈ ਜੀ, ਬਾਕੀ ਕਰਦੇ ਆਪਾਂ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਤੇ ਚਲੋ ਵੀ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ ਇੱਥੇ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ ਓਕੇ ਦੀਆਂ ਰਿਪੋਰਟਾਂ ਲੈ ਕੇ।